Waheguru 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 Waheguru.
Waheguru ji ਕਾ ਖਾਲਸਾ, ਸ੍ਰੀ Waheguru ji ਕੀ ਫਤਿਹ। ਸੋ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ Patiala ਦੇ Gurudwara ਸ਼੍ਰੀ Dukhniwaran sahib ਜੀ ਦੇ। Dukhniwaran sahib ਜੀ ਦਾ ਇਤਿਹਾਸ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨਾਲ ਜੁੜਿਆ ਹੋਇਆ ਹੈ। Gurudwara ਸਾਹਿਬ ਜੀ ਦੇ ਅੰਦਰ ਐਂਟਰ ਕਰਦਿਆਂ ਹੀ ਸੱਜੀ ਸਾਈਡ ਮਿਲੇਗਾ ਜੋੜਾ ਘਰ, ਤੇ ਜਿੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਾ ਸਕਦੇ ਹੋ, ਤੇ ਨਾਲ ਹੀ ਖੱਬੀ ਸਾਈਡ ਇੱਥੇ ਤੁਸੀਂ ਆਪਣੀ ਦੇਗ ਪ੍ਰਸ਼ਾਦ ਲਈ ਪਰਚੀਆਂ ਲੈ ਸਕਦੇ ਹੋ। ਤੇ ਆਓ ਜੀ, ਹੁਣ ਕਰਦੇ ਹਾਂ ਆਪਾਂ ਅੰਦਰ ਦਰਸ਼ਨ।
Waheguru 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 Waheguru.
ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰੂ ਤੇਗ ਬਹਾਦਰ ਜੀ ਦੁਆਰਾ ਲਿਖਿਆ ਗਿਆ ਹੁਕਮਨਾਮਾ। ਤੇ ਉਸ ਤੋਂ ਉਪਰੰਤ ਆਪਾਂ ਤੁਹਾਨੂੰ ਦੱਸਦੇ ਹਾਂ ਗੁਰਦੁਆਰਾ ਸ਼੍ਰੀ Dukhniwaran sahib ਜੀ ਦਾ ਇਤਿਹਾਸ।
Waheguru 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 Waheguru.
ਸੰਗਤ ਜੀ, ਕਿਹਾ ਜਾਂਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਜਦੋਂ ਸ਼ਹੀਦੀ ਦੇਣ ਲਈ ਸ਼੍ਰੀ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਜਾ ਰਹੇ ਸਨ, ਤਾਂ ਨਵਾਬ ਖਾਨ ਦੇ ਕਹਿਣ 'ਤੇ ਉਹ ਸੈਫਾਬਾਦ ਰੁਕੇ, ਜੋ ਕਿ ਅੱਜ ਕੱਲ੍ਹ ਬਹਾਦਰਗੜ੍ਹ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਉਹਨਾਂ ਦੇ ਇੱਕ ਸਿੱਖ ਭਾਈ ਭਾਗ ਰਾਮ ਜੀ ਦੀ ਬੇਨਤੀ ਸੁਣਦਿਆਂ ਗੁਰੂ ਸਾਹਿਬਾਨ ਲਹਿਲ ਪਿੰਡ ਵਿਖੇ ਗਏ ਤੇ ਉਹਨਾਂ ਨੇ ਦੱਸਿਆ ਕਿ ਇੱਥੇ ਦੇ ਲੋਕ ਸੋਕੇ ਦੀ ਬਿਮਾਰੀ ਨਾਲ ਜੂਝ ਰਹੇ ਹਨ। ਤਾਂ ਗੁਰੂ ਸਾਹਿਬਾਨ ਨੇ ਉਹਨਾਂ ਦੀ ਬੇਨਤੀ ਮੰਨ ਇੱਕ ਟੋਭੇ ਦੇ ਕਿਨਾਰੇ ਆਸਣ ਲਗਾਇਆ ਤੇ ਉੱਥੋਂ ਦੇ ਲੋਕਾਂ ਨੂੰ ਹੁਕਮ ਦਿੱਤਾ, ਜੋ ਵੀ ਇੱਥੇ ਇਸ਼ਨਾਨ ਕਰੇਗਾ ਤਾਂ ਉਹਦੇ ਸਾਰੇ ਦੁੱਖ ਦਰਦ ਦੂਰ ਹੋ ਜਾਣਗੇ। ਤੇ ਗੁਰੂ ਸਾਹਿਬਾਨ ਨੇ ਇੱਕ ਹੋਰ ਹੁਕਮ ਦਿੱਤਾ ਕਿ ਜੋ ਵੀ ਇੱਥੇ ਪੰਚਮੀ ਨੂੰ ਇਸ਼ਨਾਨ ਕਰੇਗਾ, ਉਹਨੂੰ ਸਾਰੇ ਤੀਰਥਾਂ ਦਾ ਫਲ ਇੱਥੇ ਹੀ ਮਿਲੇਗਾ। ਕਰੋ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ। Gurudwara ਸਾਹਿਬ ਦੇ ਬਾਹਰ ਨਿਕਲਦਿਆਂ ਹੀ ਬਣਿਆ ਹੋਇਆ ਜੀ ਅਜਾਇਬ ਘਰ, ਜਿੱਥੇ ਤਸਵੀਰਾਂ ਰਾਹੀਂ ਸਾਰਾ ਇਤਿਹਾਸ ਦਰਸਾਇਆ ਗਿਆ ਹੈ। ਤੁਸੀਂ ਅੰਦਰ ਜਾ ਕੇ ਤਸਵੀਰਾਂ ਦੇਖ ਸਕਦੇ ਹੋ ਤੇ ਇਤਿਹਾਸ ਪੜ੍ਹ ਸਕਦੇ ਹੋ। ਆਹ ਹੈ ਜੀ ਉਹ ਪਵਿੱਤਰ ਸਰੋਵਰ, ਜਿੱਥੇ ਸੰਗਤਾਂ ਇਸ਼ਨਾਨ ਕਰਕੇ ਆਪਣੇ ਦੁੱਖ ਦਰਦ ਦੂਰ ਕਰਦੇ ਹਨ। ਇਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਪਰਿਕਰਮਾ।
Waheguru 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 Waheguru.
ਆਹ ਹੈ ਜੀ Gurudwara ਸਾਹਿਬ ਦੀ ਪੁਰਾਣੀ ਗੁੰਮਚ। ਤੇ ਹੁਣ ਆਪਾਂ ਲੈਣੀ ਹੈ ਜੀ ਦੇਗ। ਦੇਗ ਲੈਣ ਤੋਂ ਉਪਰੰਤ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਲੰਗਰ ਹਾਲ ਵੱਲ।
Waheguru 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 Waheguru.
Gurdwara ਸਾਹਿਬ ਦੇ ਬੈਕ ਸਾਈਡ ਤੇ ਬਣਿਆ ਹੋਇਆ ਜੀ ਲੰਗਰ ਹਾਲ, ਤੇ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਬਣੀਆਂ ਹੋਈਆਂ ਨੇ ਜੀ ਸਰਾਵਾਂ, ਜਿੱਥੇ ਸੰਗਤਾਂ ਕਮਰਾ ਲੈ ਕੇ ਰਾਤ ਰੁਕਦੀਆਂ ਹਨ। ਸੋ ਲੰਗਰ ਹਾਲ ਦੇ ਅੰਦਰ ਵੀਡੀਓ ਬਣਾਉਣਾ ਮਨ੍ਹਾ ਹੈ, ਤਾਂ ਆਪਾਂ ਇੱਥੇ ਹੀ ਕਰਦੇ ਹਾਂ ਵੀਡੀਓ ਸਮਾਪਤ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। Waheguru ji ਕਾ ਖਾਲਸਾ, ਸ੍ਰੀ Waheguru ji ਕੀ ਫਤਿਹ।